ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। amritpalmehron ਨੇ ਇੱਕ ਮੀਡੀਆ ਤੇ, ਜਾਣੀ ਕਿ ਚੈਨਲ ਤੇ ਬਹੁਤ ਵੱਡੀਆਂ ਫੁਕਰੀਆਂ ਮਾਰੀਆਂ ਨੇ, ਉਹ ਤੁਹਾਡੇ ਨਾਲ ਮੈਂ ਸਾਂਝੀਆਂ ਕਰ ਦੇਣਾ। ਕਹਿੰਦਾ ਸੁੱਖ ਰਤੀਏ ਨੂੰ ਅਸੀਂ ਕੁੱਟਣ ਵਾਸਤੇ, ਸਰਵਿਸ ਕਰਨ ਵਾਸਤੇ ਬੰਬੇ ਚੱਲੇ ਸੀ। ਅਸੀਂ ਕਹਿੰਦਾ ਟਿਕਟਾਂ ਬੁੱਕ ਕਰਵਾ ਲਈਆਂ ਸੀ। ਮੌਕੇ ਤੇ ਕਹਿੰਦਾ ਇੱਕ ਨਾਮੀ ਸਾਬਕਾ ਗੈਂਗਸਟਰ ਦਾ ਸਾਨੂੰ ਫੋਨ ਆਇਆ, ਅਸੀਂ ਰੁਕ ਗਏ। ਪੱਤਰਕਾਰ ਸਵਾਲ ਕਰਦਾ ਤੇ ਉਹਦੇ ਸਵਾਲਾਂ ਦਾ ਮਹਿਰੋਂ ਜਵਾਬ ਦਿੰਦਾ। ਹੁਣ ਦੋ ਤਿੰਨ ਸਵਾਲ ਕਰਨੇ ਨੇ। ਇਹ ਸਵਾਲ amritpalmehron ਨੂੰ ਵੀ ਹੈ, ਜਿਹੜੇ ਉਹਦੇ ਚਾਹਣ ਵਾਲੇ ਨੇ ਜਾਂ ਸਾਡੇ ਪੰਜਾਬ ਦੇ ਲੋਕ ਨੇ ਉਹਨਾਂ ਨੂੰ ਵੀ ਹੈ, ਕਿ amritpalmehron ਦਾ ਇਹਨਾਂ ਗੈਂਗਸਟਰਾਂ ਦੇ ਨਾਲ ਕੋਈ ਸੰਬੰਧ ਹੈ ਤੇ ਜਾਂ ਫਿਰ ਸੁੱਖ ਰਤੀਏ ਦਾ ਗੈਂਗਸਟਰਾਂ ਦੇ ਨਾਲ ਸੰਬੰਧ ਹੈ, ਜਿਹੜਾ ਗੈਂਗਸਟਰਾਂ ਦੇ ਕੋਲੋਂ ਮਹਿਰੋਂ ਨੂੰ ਫੋਨ ਕਰਵਾ ਕੇ ਰੋਕ ਰਿਹਾ। ਗੱਲਾਂ ਦੀ ਸਮਝ ਨਹੀਂ ਆਉਂਦੀ। ਤੁਸੀਂ ਕਿੰਨਾ ਕੁ ਲੋਕਾਂ ਨੂੰ ਬਲੈਕਮੇਲ ਕਰੋਗੇ? ਚਰਨ ਘਾਟ ਵਾਲਾ ਬਾਬਾ ਫੜਿਆ, ਉਹਦੇ ਨਾਲ ਸੈਟਿੰਗ ਨਹੀਂ ਹੋਈ, ਉਹ 'ਤੇ ਪਰਚਾ ਪਵਾ ਕੇ ਉਹਨੂੰ ਅੰਦਰ ਤੋਰਤਾ। ਤੁਸੀਂ ਦੂਜੇ ਪਾਸੇ ਵੱਡੇ ਸੂਰਮੇ ਬਣਦੇ ਹੋ। ਆ ਨਾਲ ਹੀ ਪਿੱਛੇ ਜੇ ਤੁਹਾਨੂੰ ਪਤਾ 3 ਸਾਲ ਪਹਿਲਾਂ ਦੀ ਗੱਲ ਹੈ, ਇਹਨਾਂ ਨੇ ਜਿਹੜਾ kotdune ਵਾਲਾ ਪ੍ਰੋਡਿਊਸਰ ਸੀ DX, ਉਹ ਕੁੱਟਿਆ ਫੜ ਕੇ, ਤੇ ਉਹ ਹੁਣ ਫੇਰ ਵੀਡੀਓ ਪਾਈ ਜਾਂਦਾ। ਹੁਣ ਕਿਉਂ ਨਹੀਂ ਕੁੱਟਦੇ ਉਹਨੂੰ? ਕਿ ਸਮਝੌਤਾ ਕਰ ਲਿਆ, ਕੋਈ ਲੈਣ ਦੇਣ ਕਰਕੇ ਚੁੱਪ ਕਰ ਗਏ। ਇੱਥੋਂ ਸ਼ੱਕ ਹੁੰਦਾ ਵੀ ਤੁਹਾਡਾ ਇਹ ਧੰਦਾ ਬਣ ਗਿਆ। ਮੈਂ ਮਹਿਰੋਂ ਨੂੰ ਇੱਕ ਬੇਨਤੀ ਕਰਨੀ ਹੈ, ਉਹ ਵੀ ਸਿੱਖ ਹੋਣ ਦੇ ਨਾਤੇ, ਜਿਹੜੀਆਂ ਟਿਕਟਾਂ ਬੁੱਕ ਕਰਵਾਈਆਂ ਸੀ ਉਹਦੀ ਡੰਮੀ ਲੋਕਾਂ ਨੂੰ ਥੋੜ੍ਹਾ ਜਿਹਾ ਦੱਸੋ ਵੀ ਸਾਡੇ ਕੋਲੇ ਪਈ ਹੈ, ਕਿੱਥੋਂ ਟਿਕਟਾਂ ਬੁੱਕ ਕਰਵਾਈਆਂ ਸੀ। ਫਿਰ ਜਿਹੜੇ ਗੈਂਗਸਟਰ ਦਾ ਫੋਨ ਆਇਆ ਸੀ, ਦੱਸੋ ਕੌਣ ਹੈ ਉਹ। ਜਾਂ ਤਾਂ ਦਾਲ ਵਿੱਚ ਕਾਲਾ ਵੀ ਤੁਹਾਡਾ ਵੀ ਗੈਂਗਸਟਰਵਾਦ ਦੇ ਨਾਲ ਸੰਬੰਧ ਹੈਗਾ, ਸੁੱਖ ਰਤੀ ਦਾ ਵੀ ਸੰਬੰਧ ਹੈਗਾ, ਤੇ ਦੂਜਾ ਨੰਬਰ ਤੁਸੀਂ ਡਰਦੇ ਹੋ। ਸ਼ਰੇਆਮ ਕਹਿੰਦਾ ਜੀ ਗੈਂਗਸਟਰ ਮੇਰੇ ਗੋਲੀ ਮਾਰ ਦਿੰਦੇ। ਜੇ ਤੁਸੀਂ ਗੈਂਗਸਟਰਾਂ ਤੋਂ ਡਰ ਰਹੇ ਹੋ ਤਾਂ ਫਿਰ ਜਿਹੜੀਆਂ ਸਰਕਾਰਾਂ ਨਾਲ ਮੱਥਾ ਲਾਉਣ ਨੂੰ ਫਿਰਦੇ ਹੋ, ਉਹ ਸਰਕਾਰਾਂ ਨਹੀਂ ਗੋਲੀ ਮਾਰਨਗੀਆਂ, ਉਹ ਸਰਕਾਰਾਂ ਤੁਹਾਨੂੰ ਜੇਲ੍ਹ ਵਿੱਚ ਭੇਜਣਗੀਆਂ। ਕਿਹੜਾ ਗੈਂਗਸਟਰ ਸੀ ਉਹ? ਮੈਂ ਸ਼ਰੇਆਮ ਨਾਂ ਲੈਣਾ, ਮੈਨੂੰ ਦੱਸ ਦੇ। ਗੋਲਡੀ ਬਰਾੜ ਸੀ, ਬਿਸ਼ਨੋਈ ਸੀ, ਜਾਂ ਜਿਹੜਾ ਹਰਵਿੰਦਰ ਰਿੰਦਾ ਪਾਕਿਸਤਾਨ ਵਿੱਚ ਬੈਠਾ ਉਹ ਸੀ, ਜੱਗੂ ਭਗਵਾਨਪੁਰੀਆ ਸੀ, ਕਿਹੜਾ ਸੀ ਦੱਸ ਤਾਂ ਦਿਓ ਕਿਹੜਾ ਸੀ? ਮੈਂ ਲੈ ਦੇਣਾ ਨਾਂ ਉਹਦਾ ਵੀ ਆਹ ਗੈਂਗਸਟਰ ਨੇ amritpalmehron ਨੂੰ ਫੋਨ ਕਰਕੇ ਰੋਕਿਆ ਵੀ ਤੂੰ ਬੰਬੇ ਨਾ ਜਾ। ਇਹ ਤੁਹਾਡੀ ਕਰਤੂਤ ਹੈ। ਤੁਸੀਂ ਐਡੀਆਂ ਐਡੀਆਂ ਡੀਂਗਾਂ ਮਾਰਦੇ ਹੋ ਕਿ ਅਸੀਂ ਸੂਰਮੇ, ਅਸੀਂ ਡਰਦੇ ਨਹੀਂ, ਸਾਡੀ ਹਿੱਕ ਵਿੱਚ ਦਮ ਹੈ। ਤੇ ਹੁਣ ਫਿਰ ਸਾਡਾ ਬੰਬੇ ਜਾਣ ਦਾ ਪਲਾਨ ਬਣ ਗਿਆ ਸੀ, ਅਸੀਂ ਟਿਕਟਾਂ ਬੁੱਕ ਕਰਵਾ ਲਈਆਂ ਸੀ, ਮੌਕੇ ਤੇ ਇੱਕ ਨਾਮੀ ਸਾਬਕਾ ਗੈਂਗਸਟਰ ਦਾ ਸਾਨੂੰ ਫੋਨ ਆ ਗਿਆ, ਅਸੀਂ ਤਾਂ ਕੈਂਸਲ ਕਰਤਾ। ਕਿਹਨੂੰ ਮੂਰਖ ਬਣਾਉਣ ਲੱਗੇ ਹੋ? ਸਿੱਧਾ ਕਿਉਂ ਨਹੀਂ ਕਹਿੰਦੇ ਵੀ ਸੁਖਰਤੀਆ ਗਾਲੀ ਗਲੋਚ ਕਰਦਾ ਸੀ, ਉਹਦਾ ਵੀਕ ਪੁਆਇੰਟ ਹੈਗਾ ਸੀ, ਉਹਦੇ ਨਾਲ ਲੈ ਕੇ 2-4 ਲੱਖ ਸਮਝੌਤਾ ਕਰ ਲਿਆ। ਆਹ ਕਿਉਂ ਨਹੀਂ ਕਹਿੰਦੇ? ਸ਼ਰੇਆਮ ਲੋਕਾਂ ਨੂੰ ਕਿਉਂ ਬੇਵਕੂਫ ਬਣਾ ਰਹੇ ਹੋ ਯਾਰ ਤੁਸੀਂ? ਕਿਹੜੇ ਗੈਂਗਸਟਰ ਦਾ ਡਰ ਹੈ ਤੁਹਾਨੂੰ? ਦੱਸੋ ਤਾਂ ਸਹੀ ਵੀ ਗੈਂਗਸਟਰ ਸਾਬਕਾ ਕਿੱਦਾਂ ਹੁੰਦਾ? ਕੀ ਉਹ ਕਿਸੇ ਅਹੁਦੇ ਤੋਂ ਰਿਟਾਇਰ ਹੋਇਆ ਹੁੰਦਾ ਵੀ ਤੁਸੀਂ ਉਹਨੂੰ ਸਾਬਕਾ ਕਹਿ ਰਹੇ ਹੋ? ਗੈਂਗਸਟਰ ਤਾਂ ਗੈਂਗਸਟਰ ਹੀ ਰਹਿਣਾ। ਦੱਸੋ ਤੁਸੀਂ ਕਿਹੜਾ ਗੈਂਗਸਟਰ ਸੀ ਉਹ? ਯਾਨੀ ਕਿ ਲੋਕਾਂ ਨੂੰ ਇੰਨਾ ਬੇਵਕੂਫ ਲੋਕ ਬਣਾ ਰਹੇ ਨੇ, ਅਸੀਂ ਐਂ ਕਰ ਦਿਆਂਗੇ, ਅਸੀਂ ਬਾਹ ਕਰ ਦਿਆਂਗੇ। ਹੁਣ ਇੱਕ ਗੈਂਗਸਟਰ ਦਾ ਫੋਨ ਆ ਗਿਆ, ਹੁਣ ਚੁੱਪ ਕਰਕੇ ਬਹਿ ਗਏ। ਮੈਂ ਸੁਖਰਤੀਆ ਵੀ ਸੁਣ ਲਵੇ ਜਾਂ ਉਹਦਾ ਕੋਈ ਚਾਹਣ ਵਾਲਾ ਸੁਣ ਲਵੇ, ਅੰਮ੍ਰਿਤਪਾਲ ਸੁਣ ਲਵੇ, ਉਹਦਾ ਕੋਈ ਚਾਹਣ ਵਾਲਾ ਸੁਣ ਲਵੇ, ਲੋਕ ਵੀ ਸੁਣਦੇ ਆ। ਦੱਸੋ ਤਾਂ ਸਹੀ ਉਹ ਕਿਹੜਾ ਗੈਂਗਸਟਰ ਸੀ ਜਿਹਨੇ amritpalmehron ਨੂੰ ਫੋਨ ਕਰਕੇ ਰੋਕ ਦਿੱਤਾ? ਮੈਂ ਵੀਡੀਓ ਪਾਈ ਹੈ, ਜਿਹੜੇ ਗੈਂਗਸਟਰ ਨੇ ਫੋਨ ਕਰਨਾ ਹੋਇਆ ਕਰ ਲਿਓ। ਨੰਬਰ ਦੱਸ ਦੇਣਾ 9562 55202। ਮੇਰਾ 24 ਘੰਟੇ ਨੰਬਰ ਖੁੱਲ੍ਹਾ ਹੁੰਦਾ, ਜਿਹਨੇ ਫੋਨ ਕਰਨਾ ਕਰ ਲਿਓ, ਜਿਹੜੇ ਗੈਂਗਸਟਰ ਨੇ ਫੋਨ ਕਰ ਲਿਆ ਗੈਂਗਸਟਰ ਫੋਨ ਕਰ ਲੈਣ। ਤੁਸੀਂ ਲੋਕਾਂ ਨੂੰ ਕਿਉਂ ਬੇਵਕੂਫ ਬਣਾਈ ਜਾਂਦੇ ਹੋ ਯਾਰ? ਜਾਣੀ ਕਿ ਲੋਕਾਂ ਨੂੰ ਬੇਵਕੂਫ ਬਣਾ ਕੇ ਤੁਹਾਡਾ ਇਹ ਧੰਦਾ ਚੱਲਦਾ ਬਲੈਕਮੇਲ ਕਰਨ ਦਾ, ਇਹੀ ਕਵਾਂਗੇ ਫਿਰ। ਗੈਂਗਸਟਰਾਂ ਦਾ ਡਰ ਸੀਗਾ ਜੀ, ਹੋ ਸਕਦਾ ਗੈਂਗਸਟਰ ਕੋਈ ਮੇਰੇ ਕੋਈ ਗੋਲੀ ਮਾਰ ਦੇ। ਇਹ ਅੰਮ੍ਰਿਤਪਾਲ ਮਹਿਰੋਂ ਖੁਦ ਕਹਿ ਰਿਹਾ। ਜਿਹਨੂੰ ਸ਼ੱਕ ਕੋਈ ਹੋਇਆ ਉਹਨੂੰ ਮੈਂ ਵੀਡੀਓ ਭੇਜ ਦੂੰ, ਉਹਦੀ ਇੰਟਰਵਿਊ ਪਈ ਆ, ਸੁਣ ਕੇ ਦੇਖ ਲਿਓ। ਆਹ ਬਹਾਦਰੀ ਹੈ ਇਹਨਾਂ ਦੀ। ਤੁਹਾਡਾ ਗੈਂਗਸਟਰਾਂ ਦੇ ਨਾਲ ਜਾਂ ਸੁਖਰਤੀਏ ਦਾ ਗੈਂਗਸਟਰਾਂ ਦੇ ਨਾਲ ਸੰਬੰਧ ਕੀ ਹੈ, ਇਹ ਤਾਂ ਦੱਸ ਦਿਓ ਮੈਨੂੰ। ਜਾਂ ਤੁਸੀਂ ਇੱਥੇ ਪੰਜਾਬ ਦੇ ਨੌਜਵਾਨਾਂ ਨੂੰ, ਯੂਥ ਨੂੰ ਡਰਾਉਣਾ ਚਾਹੁੰਦੇ ਹੋ ਵੀ ਯੂਥ ਡਰ ਜੇ, ਕਰਨਾ ਕੀ ਚਾਹੁੰਦੇ ਹੋ ਤੁਸੀਂ? ਨੀਲੇ ਪਾ ਲੈਂਦੇ ਹੋ ਚੋਲੇ ਯਾਰ, ਟੌਹੜਾ ਕਲਰ ਤੁਸੀਂ ਬੰਨ੍ਹ ਲੈਂਦੇ ਹੋ, ਦਮਾਲੇ, ਵੱਡੀਆਂ ਕਿਰਪਾਨਾਂ, ਹੱਥਾਂ ਵਿੱਚ ਅਸਲੇ ਫੜ ਲੈਂਦੇ ਹੋ। ਹਲੇ ਤੁਹਾਨੂੰ ਗੈਂਗਸਟਰ ਤੁਹਾਨੂੰ ਡਰ ਲੱਗਦਾ ਹਲੇ। ਸਿੱਧਾ ਕਿਉਂ ਨਹੀਂ ਕਹਿੰਦੇ ਵੀ ਸਮਝੌਤਾ ਕਰਦੇ ਹਾਂ, ਸਾਡਾ ਧੰਦਾ ਚੱਲਦਾ, ਸਾਡਾ ਬਿਜ਼ਨਸ ਹੈ? ਸਿੱਧਾ ਕਿਉਂ ਨਹੀਂ ਕਹਿੰਦੇ ਲੋਕਾਂ ਨੂੰ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।